ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅਰਜੁਨ ਓਕੇ ਜੀ ਅਸੀਂ ਹੋ ਗਏ ਹਾਂ ਰੈਡੀ ਤੁਹਾਨੂੰ ਪਤਾ ਹੀ ਅਸੀਂ ਕੱਲ ਘੁੰਮਣ ਆਏ ਸੀ ਤੇ ਅੱਜ ਸਾਡਾ ਸੈਕੰਡ ਡੇ ਵਕੇਸ਼ਨ ਦਾ ਤੇ ਅਸੀਂ ਹੋ ਗਏ ਹਾਂ ਰੈਡੀ ਤੇ ਜਿਸ ਅਸੀਂ ਹੋਟਲ 'ਚ ਰੁਕੇ ਹਾਂ ਤੇ ਉਹ ਸਾਨੂੰ ਬ੍ਰੈਕਫਾਸਟ ਪ੍ਰੋਵਾਈਡ ਕਰਦੇ ਆ ਬਾਕੀ ਸਾਰੇ ਖਾਏ ਆ ਤਾਂ ਮੈਂ ਤਾਂ ਜੁੜਨੇ ਹੀ ਲੇਟਿਆ ਤੇ ਹੁਣ ਅਸੀਂ ਚੱਲਦੇ ਆ ਬ੍ਰੈਕਫਾਸਟ ਕਰਨ ਲੈ ਦੇਖੋ ਤੇ ਮੇਰਾ ਹੈਂਡਸਮ ਪੁੱਤ ਤੇ ਹੁਣ ਕੋਈ ਨਹੀਂ ਤੇ ਖਾ ਪੀ ਕੇ ਅਸੀਂ ਤੁਰ ਪੈਣਾ ਆ ਕਿਉਂਕਿ ਕਮਰੇ ਦਾ ਕੰਮ ਅਸੀਂ ਸਾਰਾ ਮੁਕਾਤਾ ਆ ਅੱਜ ਦੀ ਸਵੇਰ ਸਾਡੀ ਸੰਡੀਆਂ ਕੋ ਦੇ ਵਿੱਚ ਦੇਖੋ ਇੱਥੇਆਂ ਬਿਲਡਿੰਗਾਂ ਜਾਰਡਨ ਵੀ ਹੁਣ ਚੱਲਣਾ ਘੁੰਮੀ ਘੁੰਮੀ ਕਰਨ ਤੇ ਐਲਮੋਸ ਐਲਮੋਸ ਨੋ ਐਲਮੋਸ ਓ ਜੋਰਡਨ ਚੱਲਾ ਆ ਐਨੀਮਲਸ ਦੇਖਣ ਅਸੀਂ ਪਹੁੰਚ ਗਏ ਹਾਂ ਜ਼ੂ ਅੱਜ ਅਸੀਂ ਬੱਚਿਆਂ ਰੋਥੇ ਜ਼ੂਜ ਘੁਮਾਣਾ ਆ ਇਹ ਛੋਟਾ ਜ਼ੂ ਨਹੀਂ ਹੈਗਾ ਕਾਫੀ ਵੱਡਾ ਆ ਜੋਰਡਨ ਵਾਚ ਆਊਟ ਸਟਾਪ ਡਾਊਨ ਜੋਰਡਨ ਵਾਟ ਡੂ ਯੂ ਸੀ ਲਾਇਨ ਲਾਇਨ ਓਹ ਹੋ ਸਭ ਤੋਂ ਪਹਿਲਾਂ ਅਸੀਂ ਚੱਲਦੇ ਹਾਂ ਬੱਸ ਟੂਰ ਬੱਸ ਦੇ ਵਿੱਚ ਬੈਠੋਗੇ ਨਿਆਣਾ ਨਿਆਣਾ ਜਾਪਾ ਜਾ ਚਾਹਤ ਸਾਨੂੰ ਜਿਹੜੇ ਨੇ ਢੱਕ ਬੇਟੀ ਬੁੱਤੀ ਕਿੰਨਾ ਗ੍ਰੀਨ ਆ ਜਿੱਦ ਕਿੰਨੇ ਸੋਹਣੇ ਸਣੇ ਦਰਖਤ ਆ ਹਾਂ ਆਜੋ ਕਾਂ ਬੋਲਦੇ ਆ ਇੰਡੀਆ ਵਾਂਗੂ ਕਹਿੰਦੇ ਨੇ ਪ੍ਰੋਣੇ ਆਣੇ ਆ ਅਸੀਂ ਆ ਗਏ ਆ ਪ੍ਰੋਣੇ ਆ ਲਿਖਿਆ ਵੀ ਜਿੱਥੇ ਜਿੱਨੀ ਉੱਪਰ ਜਾਣਾ ਉੱਪਰ ਤੇ ਉਹ ਨਿੰਤਾ ਚਾਹ ਤਾ ਸਾਰੇ ਉੱਪਰ ਬੈਠਣ ਵਾਲਾ ਹੀ ਆ ਬਸ ਆ ਗਈ ਹੁਣ ਕੋ ਆਪਾਂ ਬਸਿਟੇ ਬੈਠਣਾ ਹਨ ਕੇ ਜਰਡਨ ਬਸਿਟੇ ਬੈਠਾ ਟੋਪੀ ਲਾ ਲ ਆਪਣੀ ਚਲੋ ਟੋਪੀ ਲਾ ਪੁੱਤ ਹਾਂ ਉਹ ਬਤਾਈ ਅਬ ਮੈਂ ਬਸ ਚਾਰ ਜਮਾਚੇ ਸੇ ਬਸ ਇੱਕ ਬਸ ਪਰ ਕੇ ਚਲ ਗਈ ਆ ਤਾਂ ਹੁਣ ਦੂਜੀ ਬਸ ਦੀ ਵਾਰੀ ਆ ਹਾਂ ਤੇ ਠੀਕ ਹੈ ਇੱਥੇ ਵੀ ਕੋਈ ਨਹੀਂ ਜਰਡਨ ਹੇ ਹਾਲੇ ਨਾ ਬਸ ਭਰੀ ਨਹੀਂ ਹੁਣੀ ਪੂਰੀ ਫੁੱਲ ਕਰਕੇ ਫੇਰ ਤੋੜਨੀ ਆ ਤੇ ਹਲੇ ਆ ਕੇ ਬੱਠੀ ਜਾਂਦੇ ਲੋਕੀ ਉਧਰ ਇੱਕ ਹੋਰ ਬਸਾਂ ਚੜੇ ਬਸ ਆਹ ਬਲੇ ਬਸ ਜਿੱਥੇ ਬੈਠੇ ਆ ਯਾ ਸੇ ਲੈਟਸ ਗੋ ਯੇ ਹੋਰ ਦੇਖੋ एवरीवन How are we going to learn today? Just by being here today, so thank you so much for showing up. Now, as we head down this hill here, don't we'll pull on those plants. I know it's tempting, but please don't. And last but not least, you are welcome to stand up if you would like to do so. Just make sure to keep those feet. Don't take either still images. They like to spend their time and where they spend their time. And that way we can learn to code. How did the come there? the animals animals.

And you get a really cool aerial shot of the zoo as well. I always like to tell my bus too, that the other end of this drops down right now for his sister, Miss Ellen. She's going to be over here towards the front of the bus. She's uh, uh, going to be oh, go up on to the top of the moon by the sun. There you can see oh, her moving around. She, she is the oh, oh, most oh, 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 She is oh, one fierce cat. She is under the Asian elephants, the males have large ones, but the females have very small ones. This is a tree elephant. We have African elephants here at the San Diego Zoo, so we will see tusks on all of our elephants here. They're eating breakfast. we kind of food are they having? What are they eating? What kind of animals are they? you think about being <coughs> open dry alpha. <coughs> okay, And no water. Kind of makes sense to take a camel with this. Yes. ਐਟ ਲੀਸ ਬੀਅਰ ਤਾਂ ਜਾਗ ਰਹਾ ਹੈ ਨਾ ਚਲੋ ਦੇਖਦੇ ਹਾਂ ਰਿਸਲ ਬੀਅਰ ਓ ਅਸੀਂ ਬੱਸ ਦੀ ਰਾਈਡ ਲੈ ਚੁੱਕੇ ਆ ਤਾਂ ਹੁਣ ਅਸੀਂ ਵਾਕ ਕਰਕੇ ਘੁੰਮਣਾ ਆ ਸਾਰਾ ਜ਼ੂ ਜਾਰਡਨ ਅੰਕੂ ਯੂ ਲਾਈਕ ਕਰਮੇਗਾ ਹਾਂ ਤੇ ਦੇਖੋ ਨਾ ਇੱਕ ਲੱਤ ਤੇ ਹੀ ਭਗਤੀ ਕਰਦੇ ਰਹਿੰਦੇ ਆ ਇਹ ਜੇ ਖੜੇ ਆ ਇੱਕ ਲੱਤਾਂ ਦੇ ਨਾਲ ਉੱਪਰ ਨੂੰ ਰੱਖੀ ਹੁੰਦੀ ਐ ਨੇ ਆ ਇੱਕ ਲੱਤ ਦੇ ਬਾਹਰ ਹੀ ਖੜੇ ਹੋਣਾ ਐ ਨੇ ਤੇ ਇਧਰ ਕੋਲ ਦੇਖੋ ਕਿੰਨਾ ਸੋਹਣਾ ਲੱਗਾ ਕੰਦੇ ਦੇਖੋ ਆ ਦੇ ਤੱਕ ਆਪਣੇ ਆਪ ਬਣਾ ਕੇ ਆਪਣੇ ਆਪ ਬਣਾ ਕੇ ਕਰਕੇ ਬੈਠਾ ਹੋਇਆ ਲਓ ਕਿਨੇ ਆ ਰਹੇ ਹਨ ਇੱਧਰ ਆ ਗਿਆ ਹੁਣ ਜਰਾਫ ਜਰਾਫ ਵਧੀਆ ਹੈ ਨਾ ਨੇੜੇ ਤੇ ਅਸੀਂ ਜਾਂਦੇ ਆ ਇਹ ਨਾਲੇ ਵਧੀਆ ਵੀ ਲੱਗਦਾ ਕਿਊਟ ਹੈ ਕਿਹੜਾ ਨਵਾਂ ਆਇਆ ਬੇਬੀ ਹਾਂ ਜਰਾਫ OK ਉਹ ਦੇਖੋ ਕਿੰਨਾ ਕਿਊਟ ਹੈ ਅੱਗੇ ਜਾਓ ਆਹ ਉਹ ਇਹ ਤਾਂ ਖਾਜ ਹੁੰਦੀ ਆ ਪਰ ਆਹੋ ਉਹ ਖਾਂਦਾ ਘੱਟ ਤੇ ਉਹ ਖਾਜ ਜਿਆਦਾ ਕਰਦਾ ਹੁਣ ਅਸੀਂ ਚੱਲੇ ਆਂ ਗੈਂਡਾ ਦੇਖਣ ਆ ਗਣਤ ਹਾਏ ਮੋਰੇ ਬੱਠਾ ਨਾ ਉਹ ਮਿੱਟੀ ਜਹੀ ਹੈ ਨਾ ਜਿੱਦਾਂ ਦਾ ਆਪ ਉਹਦਾਂ ਦੀ ਮਿੱਟੀ ਆ ਬੇਕਰ ਹਾਂ ਆ ਪੁੱਤ ਜਾ ਕੇ ਦੇਖਦੇ ਜੁੜ ਨਾ ਦੇ ਓ ਇਹ ਹੈਗਾ ਆ ਗੈਂਡਾ ਉਧਰ ਨੂੰ ਮੁੱਕ ਕੇ ਬੱਠਾ ਜਿੱਦਾਂ ਰੁੱਸ ਕੇ ਬੱਠਾ ਹੁੰਦਾ ਆ ਸਾਰੇ ਜਾਨਵਰ ਵਿਚਾਰੇ ਲੋਕਾਂ ਤੋਂ ਤੰਗ ਆਏ ਆ ਤਾਂ ਹੀ ਪਿੱਠ ਕਰਕੇ ਬੈਠਦੇ ਆ ਨਾ ਕਿੰਨੇ ਨੇ ਸਾਨੂੰ ਦੇਖਣ ਆਏ ਕੁਝ ਅਸੀਂ ਉਹ ਬਾਜਾ ਮਾਰਦੇ ਆ ਉਹ ਗੈਂਡੇ ਉਹ ਦੇਖਦਾ ਤੱਕ ਨਹੀਂ ਇਹਨੂੰ ਕੋਈ ਨਾਮ ਹੋਣਾ ਇਹਦਾ ਨਾ ਕੋਈ ਸਪੈਸ਼ਲ ਹੂੰ ਉਹੋ ਤਾਂ ਬਈ ਸਾਨੂੰ ਰ ਇਧਰ ਦੀ ਦੱਸ ਕੀ ਕਰਨਾ ਪਹਿਲਾਂ ਸੀ ਉਹਦੀ ਬੈਕ ਸਾਈਡ ਤੇ ਸੀ ਆਹ ਕਿ ਹੋ ਲਾਇਕ ਹੈ ਤੋ ਹਾਂ ਆ ਇਸ ਸਾਹਮਣੇ ਬਬੂਨ ਮੰਕੀ ਬੈਠਾ ਹੈ ਹਾਂ ਕੋ ਉਹ ਦੇ ਮੰਕੀ ਬਿਠਾਉਂ ਓਏ ਜਾਰਡਨ ਓਏ are you hiding under the camel aho a o o chalo ji let's go let's go udhar chaliye oh camel la ke tere wala oh jo oh chal gaya udhar oh chhodan laga hun bear te baithan bear ne koi shor hai aa koi shor hai animal dekhne phir aa ਬਾਲ ਫਲਗ ਬੰਨ ਕੇ ਕਰ ਕੋ ਫੋਟੋ। ਜਾਰਡਨ ਬਾਲ ਫਿਆ। ਹਾਂ ਬਾਲ ਫਿਆ। ਹਾਂ ਤਾਂ ਦੇਖ ਮੈਂ ਗਾਇਦਰ। ਵਾਓ ਜਾਰਡਨ ਲੁਕਸ ਸੋ ਕਿਊਟ। ਹੁਣ ਅਸੀਂ ਆ ਗਏ ਹਾਂ ਐਲੀਫੈਂਟ ਤੇ ਘਰ ਵੱਲ। ਅਠਲ ਖਾਲੀਏ ਦੂਜੀ ਸਾਈਡ ਤੇ ਗਏ ਹੋਣੇ ਆ। ਅਗਫਟ ਸ਼ਾਪ। ਇੱਥੋਂ ਟੋਪੀਆਂ, ਕੋਟੀਆਂ ਕੁਝ ਵੀ ਲੈ ਸਕਦੇ ਬੱਚਿਆਂ ਲਈ। ਆ ਦੇ ਐਲੀਫੈਂਟ। ਇੱਥੇ ਭੀੜ ਜਾਤਾ ਲੱਗੀ ਐ ਇਟ ਮੀਨਸ ਇੱਥੇ ਹੋਣੇ ਆ ਨੇੜੇ ਦੀ ਸਿਆਰ ਇਹ ਗਾਇ ਉਹ ਕੋਲ ਗਰਲਫ੍ਰੈਂਡ ਇੱਥੇ ਦੇਖ ਕੋਲ ਜਾਰਡਨ ਕਿਹੜਾ ਐਨੀਮਲ ਐ ਇਹ ਇਕੋ ਹਾਂ ਉਸੇ ਐਲੀਫੈਂਟ ਸੀ ਓਕੇ ਕਾਊਂਟ ਕਰੋ ਕਿੰਨੇ ਐਲੀਫੈਂਟ ਆ ਉਧਰ ਆ ਜ ਮੈਂ ਚੱਕ ਕੇ ਦਿਖਾਉਂਦਾ ਓਕੇ ਫਾਈਟ ਲੱਗੇ ਸੀ ਲੜਨ ਅ ਹੁਣੇ ਲੜਾਈ ਹੋ ਜਾਣੀ ਸੀ ਹਾਥੀਆਂ ਦੀ ਉਧਰ ਤੇ ਡਾਡਾ ਕੋਲ ਬੈਠਾ ਪਲੇ ਕਰਦੇ ਆ ਘਾਸੇ ਦੇ ਨਾਲ ਜਿੱਦਾ ਚੀਨਾ ਵਗੈਰਾ ਲਗਾਈਆਂ ਆ ਉਹਦੇ ਨਾਲ ਪਲੇ ਕਰਦੇ ਆ ਪਰ ਉਹ ਜਿਹੜਾ ਪਿਛਲਾ ਵੱਡਾ ਐਲੀਫੈਂਟ ਐ ਨਾ ਉਹ ਦੂਜੇ ਨੂੰ ਮਾਰਦਾ ਆ ਸਾਨੂੰ ਇੱਕ ਸਾੜੀ ਵਾਲੀ ਵੀ ਦਿਸ ਗਈ ਇੱਥੇ ਬੇ ਅਸੀਂ ਇਕੱਲੇ ਨਹੀਂ ਪੰਜਾਬੀ ਚਲੋ ਅਸੀਂ ਸੂਟ ਤਾਂ ਨਹੀਂ ਪਾਇਆ ਵਰਸੇ ਵੀ ਅਸੀਂ ਐਲੀਫੈਂਟਸ ਤੇ ਦੂਸਰੇ ਪਾਸੇ ਆ ਗਏ ਉਹ ਤਾਂ ਕਹਿੰਦਾ ਸੀ ਐਲੀਫੈਂਟ ਨੇ ਤੇਰੇ ਤੇ ਸਪਲਾਸ਼ ਕਰਨਾ ਆ ਕਰ ਦੇ ਹਾਂ ਐਲੀਫੈਂਟ ਆ ਗਿਆ ਕਰਦਾ <laughs> elephant اور انہاں دے ٹوئے رکھے ہیں نا پلے کرن ہاں elephant mom ائے ہیں ہاں او elephant mom او جڑا ریڈ جے ہے نا اوتے سب تو اونوں ریچ کرن دی کوشش جاری ہو رہی ہے جردن سیکرٹ گلاو نہیں elephant ہو دے elephant تے انکلوں دا اے تیری ان کیا ہاں پ لائن دیکھن چلیے انکو آ جا بچو تیری دے دے اونے تے او دے نال آو آو ادھر پاسے لائن ہے ਹਾਂ ਫੱਲੇ ਬਿਠੂ ਲੈ। ਠੀਕ ਹੈ। ਉਹ ਲਾਈਨ ਤੇ ਦੀ ਵਾਈਫ ਦੋਨੇ ਬੈਠੇ ਆ। ਓਹ ਅਗੇਨ ਫੀਮੇਲ ਲਾਇਨ ਤੇ ਮੇਲ ਲਾਇਨ। ਓ ਜਰਡਨ ਲੁੱਕ ਲੁੱਕ ਜਰਡਨ ਲੁੱਕ। ਓ ਜੀਪ ਕੁੱਤੇ ਛੋਟਾ ਨਾ ਬੋਲ। ਸੇਫ रो ओह माय गॉड सोते से के छोड़ने जगाते हैं जंप ओ जंप दिस गाय रोइंग अ लाउड लाउडर देन मी अह अह टाइम टू स्लीप ਗਲੈਰੀ ਦੇਖੋ ਆਪਣਾ ਕਲਚਰ ਕਿੰਨਾ ਫੇਮਸ ਆ ਮਹਿੰਦੀ ਅੱਛੀ ਹੁਣ ਲੱਗੇ ਬੱਚੇ ਇਨਾਂ ਦੇ ਬੈਠਣ ਉਹ ਬਾਪਸੀ ਦੇ ਆ ਇੱਧਰ ਇਹ ਜਾਨਵਰ ਲੈਂਦੇ Which loves apples. He says they have the best menudo which I need to try. So, enough gotten come. Are we in the sky? No. Yeah. Oh. Mummy daddy piche aa rahe ho pichli trolley ch baithe ho. Dur moteya pata nahi vidhe ho na ki nahi. Oh. ਇੱਥੋਂ ਦੀ ਸਾਰੇ ਐਨੀਮਲਸ ਦਿਸਨੇ ਆ ਮਮੀ ਡੜਿਓ ਵਾਲੇ ਚੰਦ ਦੇ ਪਿੱਛੇ ਨਿਆਣੇ ਜਿੱਦਾਂ ਨਾ ਡਰਦੇ ਨਹੀਂ ਮੈਨੂੰ ਥੋੜਾ ਥੋੜਾ ਡਰ ਲੱਗ ਜਾਂਦਾ ਮੈਨੂੰ ਥੱਲੇ ਵੀ ਨਹੀਂ ਦੇਖ ਹੁੰਦਾ ਆਏਗਾ ਬਹੁਤ ਸਕੇਰੀ ਜਹਾ ਆ ਕਾਫੀ ਹਾਈ ਆ ਆ ਮੇਨ ਐਂਟ੍ਰੈਂਸ ਯਰ ਜਿੱਥੋਂ ਦੀ ਐਂਟਰੀ ਹੁੰਦੀ ਆ ਹੁਣ ਸਾਨੂੰ ਲੱਗਦੀ ਆ ਭੁੱਖ ਬਹੁਤ ਜ਼ਿਆਦਾ ਤੇ ਅਸੀਂ ਹੁਣ ਕੈਫੇ ਆਏ ਸੀ ਕਿ ਤਾ ਆਪਣਾ ਪੂਰਾ ਆਰਡਰ ਕੀਤਾ ਆ ਤੇ ਲਾਈਨ ਚ ਲੱਗਿਆ ਕਾਫੀ ਵੱਡੀ ਲਾਈਨ ਆ ਅਸੀਂ ਹੁਣ ਪੰਛੀਆਂ ਦੇ ਏਰੀਆ ਚ ਆਏ ਆ ਤਾਂ ਪੰਛੀ ਜਿਹੜਾ ਹੈ ਨਾ ਉਹ ਦਿਸਤੇ ਆਹ ਦਿਸਤੇ ਪਤਾ ਨਹੀਂ ਕਿੱਥੇ ਆ ਸੀਟੀਆਂ ਹੀ ਆ বাজਦੀਆਂ ਪਤਾ ਲੱਗਦਾ ਹੈ ਨਾ ਕਿੱਥੇ ਅੱਛਾ ਅਨੇਕਿਆ ਅਨੇਕਿਆ ਚੁੜੀਆਂ ਆ ਔਰ ਰੇਨੀਆਂ ਸੋਨੇ ਸੋਨੇ ਵਾਜਾ ਕੱਢਦੀਆਂ ਹਨਾ ਸੀਟੀਆਂ ਵਧੀਆ ਵਧੀਆ ਮਾ ਇੱਥੇ ਨਾ ਹਿਪੋ ਜਿਆ ਤੇ ਹਿਪੋ ਪਾਣੀ ਕਿੰਨਾ ਸੋਹਣਾ ਹਿਪੋ ਹਾਇਰਡਿਆ ਕਰਦਾ ਸਾਰਿਆਂ ਤੋਂ ਸਾਰੇ ਲੱਭਦੇ ਇਹਨੂੰ ਕਿੱਥੇ ਆ ਪਰ ਪਤਾ ਨਹੀਂ ਕਿੱਥੇ ਆ ਉਹ ਤੇ ਇੰਨਾ ਪਾਣੀ ਕਲੀਅਰ ਆ ਉਹਨੂੰ ਦੇਖ ਸਕਦੇ ਆ ਪਰ ਹੈ ਨਹੀਂ ਆਓ

ਆ ਗਿਆ ਜਰਡਨ ਲੁੱਕ oh my baby can see him oh see dum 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 ਜਦ ਵੀ ਆ ਰਿਹਾ ਰਣ ਥੱਲੇ ਵਾਟ ਲੋ ਜਰਡਨ ਕਿਸ ਹਾਈ ਹੈਪੋ ਜਰਡਨ ਕਮਬੈਕ ਕਮਬੈਕ ਜਰਡਨ ਉਹ ਉਹ ਨੇ ਨੱਕ ਸਾਰਾ ਬੰਦ ਕਰ ਲਿਆ ਉਧਰ ਮਾਵਾ ਹੀ ਹੈਜ਼ ਅ ਬਿਗ ਜੀ हो हाँ सह लेंगे उन्हें नक् अपना कुछ प्या जोड़न कहना हाए हाँ आ स लगे ल

ਔਰ ਇਹ ਆ ਜਿਆਦਾ ਉੱਪਰ ਪਸਾਲ ਹੈ ਕਿ ਨਾ ਫਿਰ ਥੱਲੇ ਆਉਂਦੇ ਵਾਪਸ ਹਾਂ ਉਹ ਦੇ ਫਲਾਈ ਕਰਦਾ ਦੇਖਿਓスイਮਿੰਗ ਕਿਤਾ ਕਰ ਫਲਾਈ ਇਹ ਵਾਕਿੰਗ ਇਨ ਦਾ ਵਾਟਰ ਆਦੇ ਆਦੇ ਉਹਦੇ ਉਹਦੇ ਫਲੋਟੇ ਕਰਦਾ ਜਿਦਾ ਬਬਲ ਬਲੂਨ ਜਿਹਾ ਹੁੰਦਾ ਨਾ ਓਕੇ ਚਲੋ ਜੀ ਅਸੀਂ ਹੀਪੋ ਦੇ ਆ ਜੋੜਨ ਤਾਂ ਬਹੁਤ ਐਕਸਾਈਟਡ ਸੀ ਦੇਖੀ ਨਾ ਨਹੀਂ ਅੰਕੂ ਜੀ ਆਜੋ ਅੰਕੂ ਤੁਸੀਂ ਹੀਪੋ ਦੇਖ ਲਿਆ ਚਲੋ ਆਜੋ ਆ ਚਲੀ ਦਸ ਫਾਈਰ ਇਅਰਲ ਟਾਈਮ ਅੰਦਰੋਂ ਤੋਂ ਕੋਲ ਕੋੜੇ ਬਣਾ ਲੈ ਇਨ ਦਾ ਕਾਰ ਬੈਬੀ ਹਾਂ ਉਹ ਤਾਂ ਦੱਦੀ ਜਗ੍ਹਾ ਬੈਠੇ ਨੇ ਨੀਨੀ ਤਾਂ ਨਹੀਂ ਆਜੇਗੀ ਤੁਹਾਨੂੰ ਕਾਫੀ ਨਿੜੇ ਹੋ ਗਿਆ ਨਾ ਦੁਪਹਿਰ ਦਾ ਟਾਈਮ ਹੈ ਨਾ ਹੁਣ ਚੁਰੇ ਫਰਦੇ ਆ ਜਾਗਦੇ